किसान मजदूर संघर्ष कमेटी पंजाब ਵੱਲੋਂ ਜਿਲ੍ਹਾ ਅੰਮ੍ਰਿਤਸਰ ਵਿੱਚ ਸੂਬਾ ਗੁਰਸਰਵਨ ਸਿੰਘ ਪੰਦੇੜ ਦੀ ਅਗਵਾਈ ਵਿੱਚ ਦਿੱਲੀ ਅੰਦੋਲਨ 2 ਦੀਆਂ ਤਿਆਰੀਆਂ ਲਗਾਤਾਰ ਮੀਟਿੰਗਾਂ ਅਤੇ ਕਨਵੈਨਸ਼ਨ ਕਰਕੇ ਕੀਤੀਆਂ ਜਾ ਰਹੀਆਂ ਹਨ ਡੰਪ ਕਰਕੇ ਉਹਨੂੰ ਤੋੜਨਾ ਵਾ ਇੱਕ ਤਾਂ ਉਹ ਵਾਪਸ ਕਰਾਉਣਾ ਵਾ ਜਿਹੜੇ 77 ਸੈਲੋ ਗਦਾਮ ਪੰਜਾਬ 'ਚ ਖੁੱਲੇ ਆ ਜਿਨ੍ਹਾਂ ਮੰਡੀਆਂ ਨੂੰ ਖਾਣਾ ਮੈਂ ਸਰਵਨ ਸਿੰਘ ਪੰਦੇੜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜਿਹੜਾ ਦੇਸ਼ ਦੀਆਂ 76 ਜਥੇਬੰਦੀਆਂ ਤੇ ਐਸਕੇਐਮ ਗਾਰ ਗੈਰ ਰਾਜਨੀਤਿਕ ਵੱਲੋਂ 13 ਫਰਵਰੀ ਨੂੰ ਦਿੱਲੀ ਕੂਚ ਦਾ ਸੱਦਾ ਦਿੱਤਾ ਉਹਦੇ ਚ ਆਪਣੀ ਜਥੇਬੰਦੀ ਅੱਜ ਪਿੰਡ ਅਬਦਾਲ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਇਕੱਠ ਤੁਸੀਂ ਆਪ ਦੇਖੋਗੇ ਤੇ ਜਦੋਂ ਇਹ ਦਿੱਲੀ ਨੂੰ ਤੁਰਾਂਗੇ ਫਿਰ ਮੋਦੀ ਦੇ ਸਾਰੇ ਭਲੇਖੇ ਲਾ ਦੇਾਂਗੇ ਵੀ ਕਿੰਡੀ ਵੱਡੀ ਤਿਆਰੀ ਹੈਗੀ ਆ ਤਾਂ ਜਿਹੜਾ ਕਰ ਮੁਕਤ ਵਪਾਰ ਸਮਝੌਤਾ ਵਾ ਜਿਹਦੇ ਤਹਿਤ ਵਿਦੇਸ਼ੀ ਫਸਲਾਂ ਸਾਡੀ ਖੇਤੀ ਮੰਡੀ ਵਿੱਚ ਡੰਪ ਕਰਕੇ ਉਹਨੂੰ ਤੋੜਨਾ ਵਾ ਇੱਕ ਤਾਂ ਉਹ ਵਾਪਸ ਕਰਾਉਣਾ ਵਾ ਜਿਹੜੇ 77 ਸੈਲੋ ਗਦਾਮ ਪੰਜਾਬ ਚ ਖੁੱਲੇ ਆ ਜਿੰਨਾ ਮੰਡੀਆਂ ਨੂੰ ਖਾਣਾ ਵਾ ਉਹਦੀ ਨੀਤੀ ਬਦਲਉਣੀ ਆ ਔਰ ਜਿਹੜਾ ਜ਼ਮੀਨ ਐਕਵਾਇਰ ਕਰਨ ਵਾਲੇ ਮਸਲੇ ਦੇ ਉੱਤੇ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨਾਂ ਖੋਈਆਂ ਜਾਣਗੀਆਂ ਉਹ ਮੁੱਦੇ ਲੈ ਜਾਂਦੇ ਜਾਂਦੇ ਦੋ ਵੱਡੇ ਹਮਲੇ ਰੁਕਨੇ ਆਪਾਂ ਇਹਦੇ ਨਾਲ ਦੀ ਨਾਲ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਜਿਹਨੂੰ ਅਸੀਂ 나ਗਵਾਲ ਸਮਝਦੇ ਆ ਜੇਹੋ ਕਾਨੂੰਨ ਦੇਸ਼ ਦੀ ਪਾਰਲੀਮੈਂਟ ਚੋਂ ਪਾਸ ਕਰਵਾ ਕੇ ਹਰ ਕੀ ਆਗੇ ਤਾਂ ਫਿਰ ਖੇਤੀ ਮੰਡੀ ਕਦੀ ਵੀ ਨਹੀਂ ਟੁੱਟੂਗੀ ਤੋਂ ਅਸੀਂ ਕਰਵਾਉਣਾ ਵਾ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਵਾ ਇਹਦੇ ਨਾਲ ਦੀ ਨਾਲ ਲਖੀਮਪੁਰ ਖੀਰੀ ਦਾ ਇਨਸਾਫ ਲੈਣਾ ਜਿਹੜੇ ਕਹਿੰਦੇ ਆ ਵੀ ਅਜੇ ਮਿਸ਼ਰਾ ਟੈਣੀ ਕਦਰੀ ਮੰਤਰੀ ਮੰਡਲ ਚੋਂ ਨਹੀਂ ਨਿਕਲੂਗਾ ਜਾਂ ਉਹ ਨਿਕਲੂਗਾ ਜਾਂ ਦਿੱਲੀ ਦੀ ਸੱਤਾ ਜਾਂਦੀ ਰਹੂਗੀ ਜਿਹੜੇ ਕੇਸ ਪਏ ਦਿੱਲੀ ਦੇ ਕਿਸਾਨਾਂ ਦੇ ਉਹ ਵਾਪਸ ਕਰਾਉਣੇ ਹੈਗੇ ਸਾਰੇ ਦੇ ਸਾਰੇ ਬਿਜਲੀ ਸੋਧ ਬਿੱਲ ਨਹੀਂ ਲਾਗੂ ਹੋਣ ਦੇਾਂਗੇ ਇਹ ਤੋਂ ਕਹਾ ਪੋਲੂਸ਼ਨ ਦੇ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਕੱਢਣਾ ਹੈਗਾ ਵਾ ਔਰ ਡਬਲਯੂਟੀਓ ਤੋਂ ਜਾਂ ਤੇ ਭਾਰਤ ਬਾਹਰ ਆ ਜੇ ਜਾਂ ਖੇਤੀ ਨੀਤੀ ਦੇਸ਼ ਦੇ ਲੋਕਾਂ ਦੇ ਹਿਸਾਬ ਨਾਲ ਬਣਾਵੇ ਇਹਦੇ ਨਾਲ ਦੀ ਨਾਲ ਜਿਹੜੇ ਸਾਡੇ ਫਸਲਾਂ ਦਾ ਨੁਕਸਾਨ ਹੁੰਦਾ ਫਸਲੀ ਬੀਮਾ ਯੋਜਨਾ ਔਰ ਜਿਹੜਾ 52 ਤੋਂ 60 ਸਾਲ ਦਾ ਖੇਤ ਮਜ਼ਦੂਰ ਤੇ ਕਿਸਾਨ ਆ ਉਦੀ 10000 ਰੁਪਇਆ ਪ੍ਰਤੀ ਮਹੀਨਾ ਜਿਹੜੀ ਆ ਉਹ ਤਨਖਾਹ ਲਈ ਜਾਵੇ ਅਰੇ ਮੰਗਾ ਨੇ ਸਾਡੀਆਂ ਇਹ ਹਜੇ ਟੇਲਰ ਨੇ ਔਰ 13 ਨੂੰ ਦਿੱਲੀ ਕੁਝ ਦੇ ਵਿੱਚ ਫਿਲਮ ਪੂਰੀ ਤੁਸੀਂ ਦੇਖੋਗੇ ਧੰਨਵਾਦ